ਲਓ ਬਈ ਦੋਸਤੋ, ਕਿਸੇ ਸਮੇਂ ਦੇ ਵਿੱਚ ਇਹਨਾਂ ਮੋਟਰਸਾਈਕਲਾਂ, ਸਕੂਟਰਾਂ ਦਾ ਪੂਰਾ ਬਾਈ ਜੀ ਮਾਣ ਤਾਣ ਹੁੰਦਾ ਸੀ ਵੀ ਲੋਕ ਦੇਖਦੇ ਹੁੰਦੇ ਸੀ ਵੀ ਫਲਾਨੇ ਦੇ ਫਲਾਨੇ ਦੇ ਮੁੰਡੇ ਨੂੰ ਦਾਜ ਦੇ ਵਿੱਚ ਸਕੂਟਰ ਮਿਲਿਆ। ਬਾਈ ਜੀ, ਉਹਨਾਂ ਸਮਿਆਂ ਦੇ ਵਿੱਚ ਸਾਈਕਲ ਨਹੀਂ ਸੀ ਹੁੰਦਾ, ਜਦੋਂ ਬਾਈ ਜੀ ਇਹ ਸਕੂਟਰ ਇਹਨਾਂ ਵੀਰਾਂ ਨੇ ਲਿਆ ਸੀ। ਤੇ ਹਰ ਇੱਕ ਦਾ ਮਨ ਹੁੰਦਾ ਸੀ ਬਾਈ ਜੀ ਮੈਂ ਚੇਤਕ ਬਜਾਜ ਲਵਾਂ, ਹੈ ਨਾ। ਚੇਤਕ ਬਜਾਜ ਦਾ ਬਾਈ ਜੀ ਆਹ ਦੇਖੋ, ਅੱਜ ਵੀ ਮਾਰਕਾ ਲੱਗਾ ਏ ਤੇ PB 38 ਪੱਟੀ ਵਾਲਾ ਨੰਬਰ ਆ ਤੇ 4396, ਹੈ ਨਾ, 4377, ਸਾਰੇ ਨੰਬਰ ਜੋੜ ਲਓ, ਹੈ ਨਾ, ਬਹੁਤ ਵਧੀਆ ਨੰਬਰ ਆ। ਤੇ 7 7 9 22, 22 6।
ਨਹੀਂ, ਨਹੀਂ।
22 6 ਕਿੰਨਾ?
4 7।
22 6 22।
16 ਤੇ 6 22।
22 ਤੇ 6 38। ਹਾਂ। ਵਾਹ ਜੀ ਵਾਹ। ਤੇ 38 ਜੋੜ ਵੀ 38 ਆ।
22 ਤੇ 6 28।
28? ਹਾਂ, 22 ਤੇ 6 28, ਸੌਰੀ ਜੀ, ਥੋੜ੍ਹਾ ਜਿਹਾ ਭੁਲੇਖਾ। 28 ਤੇ 38, ਹੈ ਨਾ? ਥੱਲੇ ਅੱਖਰਾਂ ਦਾ ਜੋੜ 28, ਉਤਲੇ 38 ਤੇ ਪੂਰਾ ਬਾਈ ਜੀ। ਤੇ ਆਹ ਵੇਖੋ ਆਪਣਾ ਪਹਿਲੇ ਸਮਿਆਂ ਦਾ ਪੱਖਾ, ਫੈਨ, ਟੇਬਲ ਫੈਨ ਕਹਿੰਦੇ ਹੁੰਦੇ ਸੀ ਬਾਈ ਜੀ ਇਹਨੂੰ, ਤੇ ਘੁੰਮਦਾ ਹੁੰਦਾ ਸੀ, ਚਾਰੇ ਬੰਨੇ ਹਵਾ ਦਿੰਦਾ ਸੀ। ਆਹ ਦੇਖੋ, ਹੈ ਨਾ। ਤੇ ਇਹ ਵੀ ਸਾਡੇ ਮਨਜਿੰਦਰ ਸਿੰਘ ਹੋਣਾਂ ਨੇ ਸਾਂਭੀਆਂ ਹੋਈਆਂ ਚੀਜ਼ਾਂ, ਤੁਹਾਨੂੰ ਦਿਖਾ ਦਿੰਦੇ ਆਂ ਵੀ ਕਿਵੇਂ ਜਰਕਾਟ ਪਾਉਂਦਾ ਇਹ ਪੱਖਾ। ਨਹੀਂ ਤਾਂ ਬਾਈ ਜੀ ਇਹ ਚੀਜ਼ਾਂ ਅੱਜ ਬਹੁਤ ਘੱਟ ਹੋ ਗਈਆਂ ਜੀ। ਇਹ ਚੀਜ਼ਾਂ ਤਾਰ ਤੂਰ ਹਿੱਲ ਗਈ ਹੋਣੀ ਆ। ਬੱਤੀ ਹੈਗੀ? ਬੱਤੀ ਹੈ ਨਹੀਂ ਗੀ, ਲਾਈਟ ਹੈ ਨਹੀਂ ਗੀ। ਲਾਈਟ ਗਈ ਆ ਬਾਈ ਜੀ, ਲਾਈਟ ਗਈ ਆ, ਨਹੀਂ ਤਾਂ ਤੁਹਾਨੂੰ ਵਿਖਾਉਂਦੇ ਇਹਦੀਆਂ ਰੇਸਾਂ। ਭਾਵੇਂ ਯਾਰ ਇੱਕ ਗੱਲ ਕੀ ਆ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਨੂੰ ਲੋਕ ਦੇਖਣ ਨੂੰ ਲੱਭਦੇ ਨੇ, ਕਿਉਂਕਿ ਇਹੋ ਪੱਖਾ ਚਾਰ ਚੁਫੇਰੇ ਕਿੰਨਿਆਂ ਬੰਦਿਆਂ ਨੂੰ ਹਵਾ ਦਿੰਦਾ ਹੁੰਦਾ ਸੀ ਤੇ ਕਿੰਨੇ ਮੰਜੇ ਡਾਹ ਕੇ ਸੌਂਦੇ ਹੁੰਦੇ ਸੀ, ਹੈ ਨਾ। ਤੇ ਆਹ ਵੇਖੋ ਸੀਟ ਸੂਟ ਬਾਈ ਜੀ, ਵੱਖਰਾ ਨਜ਼ਾਰਾ ਹੁੰਦਾ ਸੀ। ਤੇ ਮੀਟਰ ਮੂਟਰ ਵੀ ਬਾਈ ਜੀ ਐਨ ਫਰੈਸ਼ ਰੱਖਿਆ। ਸਭ ਕੁਝ ਚੱਲਦਾ, ਐਨ ਓਕੇ ਆ ਜੀ। ਤੇ ਮਨਜਿੰਦਰ ਸਿੰਘ ਵੀਰ ਦਾ ਜੀ। ਤੇ ਇੱਧਰ ਵੇਖੋ ਕਰਾਂ ਸਟੱਪਣੀ ਵੀ ਬਾਈ ਜੀ ਐਨ ਓਕੇ ਆ, ਵੀ ਇਹ ਨਹੀਂ ਗੱਲ, ਕੱਲੀ ਕੱਲੀ ਚੀਜ਼ ਮੂੰਹੋਂ ਬੋਲਦੀ ਆ। ਤੇ ਆਹ ਵੇਖੋ ਪੁਰਾਣੀਆਂ ਪੇਟੀਆਂ ਹੁੰਦੀਆਂ ਸੀ ਲੱਕੜ ਦੀਆਂ ਕਿਸੇ ਸਮੇਂ, ਤੇ ਪੱਖਾ ਵੀ ਤੁਸੀਂ ਦੇਖ ਸਕਦੇ ਆ। ਤੇ ਆਹ ਜਿਹੜੀਆਂ ਉਦੋਂ ਕੁਰਸੀਆਂ ਹੁੰਦੀਆਂ ਸੀ ਪੁਰਾਣੇ ਪਹਿਲੀਆਂ ਰਿਵਾਜਾਂ ਦੀਆਂ, ਹਰ ਇੱਕ ਚੀਜ਼ਾਂ ਬਾਈ ਜੀ ਸਾਂਭੀਆਂ ਹੁੰਦੀਆਂ ਐ ਬਾਈ ਜੀ। ਤੇ ਮਨਜਿੰਦਰ ਸਿੰਘ ਭਰਾ ਸਾਡਾ, ਤੇ ਬਾਕੀ ਕਰਾਉਣੇ ਆ ਗੱਲਬਾਤ ਤੁਹਾਡੀ ਵੀਰ ਦੇ ਨਾਲ।